ਇਹ ਚੀਜ਼ ਦੱਸੋ ਕੀ ਹੈਗੀ ਆ? ਇਹ ਅੰਮੀ ਨੂੰ ਅੰਮੀ ਨੂੰ ਜ਼ਰਾ ਦਿਖਾਇਓ।
ਆ ਨਾ ਕਾਨਿਆਂ ਦੀ ਬਣਾਈ ਆ, ਖਿਡੌਣਾ ਵਾ ਕੋਈ।
ਓਹੋ ਭਾਈ, ਨਹੀਂ ਦੱਸਣਾ ਸੀ ਯਾਰ।
ਉਹ ਅੱਛਾ, ਚਲੋ ਨਹੀਂ ਅੰਮੀ, ਫੇਰ ਵੀ ਨਹੀਂ ਪਤਾ ਲੱਗਣਾ ਮੈਨੂੰ।
ਓਹੋ ਅੰਮੀ ਜੀ, ਕੱਲ ਇਹਦੀ ਗੱਲ ਕਰ ਰਹੇ ਸੀ।
ਅੱਛਾ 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 ਅੱਛਾ। ਉਹ ਇਹ ਨਾ ਉਹਦੇ ਕਿਸੇ ਨੇ ਨਾ ਕੋਈ ਤੀਲ ਪਾੜ ਕੇ ਨਾ ਕੋਈ,
ਹੂੰ।
ਇਹ ਕਾਨਿਆਂ ਕਾਨਿਆਂ ਦੇ ਕੁੰਬਲਾਂ ਦੀ ਨਾ।
ਹਾਂ ਹਾਂ, ਇਹ ਕੋਈ ਘੋੜਾ ਬਣਾਉਣ ਲੱਗਾ ਸੀ, ਕਿਸੇ ਨੂੰ ਨਾ ਬਣਾਉਣਾ ਨਹੀਂ ਪੂਰਾ ਆਇਆ।
ਘੋੜਾ ਕੀ, ਯਾਨੀ ਖਿਡੌਣਾ ਕੋਈ?
ਹਾਂਜੀ, ਇਹ ਨਾ
ਹਾਂ
ਇਹ ਅੱਛਾ, ਇਹ ਨਾ ਸਾਰੇ ਭਰਾਵਾਂ ਤੋਂ ਪੁੱਛਦੇ ਆ ਕਿ ਵੀ ਕਿਹਨੇ ਕਿਹਨੇ ਆ ਕਾਨਿਆਂ ਦੇ ਘੋੜੇ ਬਣਾਏ।
ਕਿਤੇ।
ਉਹ ਕਾਨੇ ਆ ਸਾਹਮਣੇ
ਹਾਂ ਹਾਂ।
ਹੂੰ
ਤੇ ਆ ਕੇ ਘੋੜਾ ਬਣਾਉਣ ਲੱਗਾ ਸੀਗਾ।
ਆਹ ਘੋੜਾ ਬਣਿਆ ਦੇ।
ਹਾਂ
ਇਹ ਦੇਖੋ, ਸਹੀ ਬਣਿਆ?
ਘੋੜਾ ਮੁਰਾਦ ਕੇ ਅਹ, ਖਿਡੌਣਾ।
ਹਾਂ
ਖਿਡੌਣਾ ਨਾ।
ਹਾਂ, ਖਿਡੌਣਾ ਸੀ।
ਹਾਂ।
ਅੰਮੀ ਜੀ, ਤੁਸੀਂ ਬਣਾ ਲੈਂਦੇ ਸੀ?
ਹਾਂਜੀ ਪੁੱਤ, ਮੈਂ ਆਪ ਖੁਦ ਬਣਾਉਂਦੀ ਰਹੀ ਹਾਂ।
ਵਾਹ।
ਤੇ ਬਣਾ ਕੇ ਦੱਸੋ, ਬਣਾ ਲਓਗੇ?
ਫਿਰ ਫਿਰ ਪੁੱਤ ਇਹਦੀ ਨਾ ਜਿਹੜੀ ਥੱਲੇ ਮੁੰਜ ਹੁੰਦੀ ਆ।
ਹੁਣ ਨੀ- ਹੁਣ ਨਹੀਂ ਅੰਮੀ ਜੀ ਕਿ ਤੁਹਾਡੇ ਕੋਲ ਬਣਨਾ ਹੈਗਾ।
ਹਾਂ ਬੇਟੇ, ਇਹ ਜਿਹੜੀ ਥੱਲੇ ਮੁੰਜ ਹੁੰਦੀ ਆ, ਉਹ
ਹੂੰ
ਹਾਂਜੀ ਅੰਮੀ ਜੀ।
ਨਾ ਇਹਨੂੰ ਪਰਾਂ ਕਰ ਦੇਣਾ, ਥੱਲੇ ਪੋਰ ਜੇ ਹੋਣੀ, ਉਹਦੇ ਨਾਲ ਮੁੰਜ ਹੋਣੀ, ਫਿਰ ਉਹ ਕੁੱਟਣੀ, ਕੁੱਟ ਕੇ ਤਾਂ ਫਿਰ ਕਹਿਣਾ ਹੁਣ ਨਾ ਆ ਜਾਓ, ਆਹ ਨਾ ਰੱਸੀ ਵਟੀਏ।
ਹੂੰ।
ਫਿਰ ਹੱਥਾਂ ਦੇ ਨਾਲ ਇਹ ਨਾ ਇਦਾਂ ਕਰਕੇ ਏਦਾਂ ਰੱਸੀ ਵਟਣੀ।
ਅੱਛਾ। ਵਾਹ।
ਹਾਂ, ਮੁੰਜ ਦੀਆਂ ਰੱਸੀਆਂ ਬਣਾਉਣੀਆਂ ਤੇ ਮਾਰ ਖੇਲਣਾ, ਪੀਂਘਾਂ ਪੀਂਘਾਂ ਬਣਾਉਣੀਆਂ, ਪੀਂਘਾਂ।
ਅੱਛਾ, ਕੋਈ ਕਾਰੀਗਰ ਸੀਗਾ ਕੋਈ ਨਾ, ਬਣਾ- ਬਣਾਉਣ ਦੀ ਕੋਸ਼ਿਸ਼ ਕੀਤੀ ਉਹਨੇ, ਬਣਿਆ ਨਹੀਂ ਹੈਗਾ ਕਿਸੇ ਕਾਰੀਗਰ ਦਾ।
ਦੇਖਾਂ ਤਾਂ ਮੈਂ ਬਣਾ ਕੇ ਭਲਾ।
ਲਓ, ਟਰਾਈ ਕਰੋ ਤੇ।
ਲਓ ਜੀ, ਬਣਾਓ।
ਹਾਂ, ਦੇਖਾਂ ਤਾਂ ਖੋਲ ਦਿੱਤੀ ਆ।
ਅੰਮੀ ਇੱਕ ਦਿਨ ਕਹਿੰਦੇ ਕਹਿੰਦੇ ਪੁੱਤ ਨਾ ਤੁਸੀਂ ਆ ਦਰਜੀ ਨਹੀਂ ਅੱਜ ਕੱਲ ਦੇ ਕੱਪੜੇ ਸਹੀ ਸੀਂਦੇ, ਮੈਨੂੰ ਮਸ਼ੀਨ ਲਿਆ ਕੇ ਦਿਓ, ਮੈਂ ਆਪੇ ਹੀ ਸੀਂ ਦਿੰਦੀ ਕੱਪੜੇ।
ਦੇਖਾਂ ਦੇਖਾਂ।
ਹਾਂ, ਸਹੀ ਆ। ਉਹ ਜਿਨ੍ਹਾਂ ਨੇ ਕੰਮ ਕੀਤਾ ਹੋਵੇ ਨਾ ਹੱਥੀਂ, ਉਹ ਦੂਸਰਾ ਕੰਮ ਪਸੰਦ ਵੀ ਨਹੀਂ ਆਉਂਦਾ।
ਯਾਰ ਹੁਣ ਅੱਖਾਂ ਹੁਣ ਅੱਖਾਂ ਨਹੀਂ ਹੈਗੀਆਂ, ਹੁਣ ਕਿੱਦਾਂ ਸੀਣੇ ਕੱਪੜੇ?
ਹਾਂ।
ਹਾਂ ਹਾਂ, ਅੱਛਾ।
ਲਿਆ, ਮੈਂ ਖੋਲ ਦਵਾਂ ਸਾਰੇ, ਕੱਲਾ ਕੱਲਾ ਕਰ ਦਵਾਂ।
ਹਾਂਜੀ, ਇਹਦੇ ਨਾਲ ਜੁੜਿਆ ਰਹਿੰਦੇ।
ਯਾਰ ਕੌਣ ਕੌਣ ਬਣਾ ਸਕਦਾ, ਜ਼ਰਾ ਘੋੜਾ ਦੱਸੋ ਤੇ ਆ ਕਾਨਿਆਂ ਦਾ।
ਆ ਲਓ ਜੀ, ਆਹ ਦੋ ਪੀਸ ਆ ਇਹਦੇ।
ਇਹ ਇਕੱਲੇ ਇਕੱਲੇ ਕਿ ਇਕੱਠੇ ਹੀ ਆ?
ਨਹੀਂ ਨਹੀਂ, ਆ ਇੱਕ ਆਹ ਪੀਸ ਆ, ਇੱਕ ਆਹ, ਆਹ ਦੋਵੇਂ ਅਲੱਗ ਅਲੱਗ।
ਨਹੀਂ, ਇਕੱਲੇ ਇਹ ਇੱਕੋ ਥਾਂ ਹੋਣੇ ਸੀ।
ਦੋ ਜਣੀ ਜੋੜ ਦਵਾਂ ਇਹਨਾਂ ਨੂੰ ਜਿੱਦਾਂ ਉਹਨੇ ਜੋੜੇ ਸੀ?
ਇਹ ਜੋੜਨਾ ਜੋੜਨਾ ਨਹੀਂ, ਇਹ ਨਾ ਆਪਣੇ ਆਪ ਹੀ ਹੁੰਦੇ ਆ, ਇਹ। ਇਹਦਾ ਨਹੀਂ ਬਣਨਾ।
ਅਲ- ਅੰਮੀ ਅੰਮੀ ਨੂੰ ਵੀ ਭੁੱਲ ਗਿਆ।
ਹਾਂ, ਨਹੀਂ ਉਹ ਪੁੱਤ,
ਅੰਮੀ ਜੀ, ਅੰਮੀ ਜੀ ਭੁੱਲ ਗਿਆ ਤੁਹਾਨੂੰ ਜੀ।
ਆਹ ਲਓ, ਆਹ ਲਓ, ਆਹ ਆਹ ਇੱਕ ਪੀਸ ਹੈ ਨਾ, ਇਹਨੂੰ ਇੱਥੋਂ ਦੋਹਰਾ ਕਰ ਲਓ। ਆਹ ਲਓ, ਦੋ ਪੀਸ ਬਣ ਗਏ।
ਹਲੋ, ਇੱਥੋਂ ਦੋਹਰਾ ਕਰ ਲਓ।
ਇਹ ਆਹ ਨੂੰ ਛੱਡ ਦਿਓ, ਆਹ ਪੀਸ ਹੋ ਗਿਆ। ਹੁਣ ਇਹਨੂੰ ਅਗਾਂਹ ਸਟਾਰਟ ਕਰੋ ਇੱਥੋਂ। ਆਹ ਦੇਖੋ ਨਾ, ਇੱਥੇ ਏਦਾਂ।
ਅੰਮੀ, ਦਰਮਿਆਨ ਚੋਂ ਪਾੜਿਆ ਹੋਇਆ ਚਾਕੂ ਦੇ ਨਾਲ ਨਾ।
ਇਹ ਜਿਹੜਾ ਨਹੀਂ ਪਾੜਿਆ ਤਾਂ ਹੈਗਾ ਇਹਨੇ ਨਾ, ਆਹ ਜਿਹੜਾ ਸੀਗਾ ਦੋ ਸੀਗੇ, ਇਹਨੇ ਇੱਧਰ ਨੂੰ ਆਉਣਾ ਸੀ ਐਸ ਰੁੱਖ ਨੂੰ।
ਹੂੰ
ਆਹ ਜਿਹੜਾ ਸੀ ਨਾ ਆਹ, ਇਹਨੇ ਆਹ ਜਿਹੜਾ ਨਾ, ਇਹਨੇ ਫਿਰ ਏਦਾਂ ਤਾਂਹ ਨੂੰ ਆਉਣਾ ਸੀ, ਇਹ ਏਦਾਂ ਕਰਕੇ, ਫਿਰ ਏਦਾਂ ਕਰਕੇ, ਫਿਰ ਇਹਨੇ ਨਾ ਆਹ ਹੁਣ ਤੋੜ ਦਿੱਤੀ ਉਹ।
ਹੂੰ ਹੂੰ
ਨਹੀਂ ਨਹੀਂ, ਚਲੋ ਤੁਸੀਂ ਥੋੜਾ ਜਿਹਾ ਦੱਸ ਦਿਓ ਅੰਦਾਜ਼ੇ ਦੇ ਨਾਲ ਅੰਮੀ ਜੀ।
ਤੇ ਆਹ ਫਿਰ ਨਾ ਆਹ ਤੋੜੀ ਹੋਣੀ ਸੀ, ਹੋਣੀ ਤਿੱਖੀ ਤਿੱਖੀ ਹੋਣੀ ਸੀ।
ਹੂੰ
ਹਾਂਜੀ।
ਤੇ ਆਹ ਫਿਰ ਘੋੜੇ ਦੀ ਇੱਕ ਲੱਤ ਬਣ ਜਾਣੀ ਸੀ।
ਹੂੰ
ਉਹ ਜਿਹੜੀ ਆਉਣੀ ਸੀ ਨਾ ਆਹ, ਇਹ ਏਦਾਂ ਕਰਕੇ ਨਾ ਇੱਧਰ ਨੂੰ, ਇਹ ਏਦਾਂ ਕਰਕੇ ਤੇ دوسری فیر ایدھروں ایدھر نوں آ جانی سی۔
ਹੂੰ ہوں۔
ایہنے فیر ایدھر نوں چل جانا سی، ایہنے فیر ایدھر نوں۔ آہ جیہڑی ایتھے پوچھ ہوندی سیگی۔
واہ واہ۔
ہاں، ایداں بندا سی۔
اچھا اچھا۔ یعنی کہ اکھاں اکھاں اگر امی ہوندیاں تہاڈیاں، دیکھدا ہوندا نا۔
کانا ہے نہیں ہور کوئی وی۔
امی جی، کانا تے ہیگا، کوئی چاقو چوکو نہیں ہیگا جی۔
چیرنا۔
کانے تاں اوہ دیکھو تے کنے۔
چھلک وی نہیں ہیگا۔
نہیں امی، چھلک نہیں کوئی وی ہیگا۔ اوہ سامنے ہے تے سیگے، لیکن اوہ چاقو نہیں ہیگا۔ کل نوں چاقو لے کے آواں گے۔
ہاں، چھلک دے نال وی نا ایہہ چیر ہو جاندا سی، چھلک نال ای چیر لئی دا سیگا۔
اہ، اچھا، گنے ਦਾ ਜਿਹੜਾ ਛਿਲਕਾ ਹੁੰਦਾ ਉਹਦੇ ਨਾਲ؟
ਹਾਂਜੀ ਹਾਂਜੀ, ਗੰਨੇ ਦੇ ਛਿਲਕ ਨਾਲ, ਉਹਦੇ ਨਾਲ ਅਸੀਂ ਛਿੱਲ ਲਈਦਾ ਸੀ।
ਸਹੀ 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 ਸਹੀ।
ਬੇਲਣੇ ਬਣਾਉਣੇ, ਬੇਲਣੇ ਚੀਕੂ ਚੀਕੂ ਕਰਨਾ।
ਗੰਨੇ ਦਾ ਛਿਲਕਾ ਚਾਕੂ ਦਾ ਕੰਮ ਵੀ ਕਰਦਾ ਵਾ।
ਹਾਂਜੀ।
ਕਿਆ ਬਾਤ।
ਨਹੀਂ ਨਹੀਂ, ਉਹ ਗੰਨੇ ਦਾ ਅਗਰ ਅ, ਬਲਕਿ ਆਗ ਅਗਰ ਫਿਰ ਜਵੇ ਨਾ, ਛੁਰੀ ਨਾਲੋਂ ਵੱਧ ਫਿਰਦਾ, ਇਦਾਂ ਹੀ ਅੰਮੀ ਜੀ?
ਹਾਂ।
ਗੰਨਾ ਚੂਪਦੇ ਸੀ ਨਾ, ਤੇ ਉਹਦਾ ਛਿੱਲੜ ਛਿੱਲਣ ਅ, ਫੜਨਾ ਨਾ, ਤੇ ਉਹਨੇ ਉਹ ਤੱਕਣ ਛਿੱਲ ਹੋ ਜਾਣਾ, ਤੇ ਐਸ ਜਗ੍ਹਾ ਤੇ ਨਾ ਐਸ ਹੱਥ ਨਾਲ ਚੂਪਣਾ, ਏਦਾਂ ਗੰਨਾ ਫੜਿਆ ਹੋਣਾ ਇੱਥੇ, ਏਦਾਂ ਹੀ ਫਿਰ ਜਾਣਾ।
ਹਾਂਜੀ। ਹੂੰ। ਹੂੰ।
ਤੇ ਖੂਨ ਬੰਦ ਨਹੀਂ ਸੀ ਹੁੰਦਾ।
ਕਈ ਵਾਰੀ ਅੰਮੀ ਜੀ ਆਗ ਨਹੀਂ ਫਿਰ ਜਾਂਦਾ ਹੁੰਦਾ ਸੀਗਾ, ਆਗ ਫਿਰ ਜਾਣਾ ਤੇ ਉਹ ਬਹੁਤ ਭੈੜਾ ਫਿਰਦਾ ਸੀਗਾ।
ਹਾਂ, ਆਗ ਵੀ ਫਿਰ ਜਾਂਦਾ ਸੀਗਾ ਅ, ਤੇ ਉਹ ਇਹਦਾ ਸਰਵਾੜ ਦਾ ਨਾ ਜਿਹੜਾ ਸੀਗਾ, ਇਹ ਬਹੁਤ ਫਿਰਦਾ।
ਹੂੰ।
ਸਰਵਾੜ ਦਾ।